ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲਵਦੀਪ ਬੋਲਦੇ ਜੀ, ਬ- ਫੌਜੀ ਬੋਲਦੇ ਲਵਦੀਪ?
ਹਾਂਜੀ ਹਾਂਜੀ।
ਤੁਹਾਡੀ ਵਾਈਫ ਆਈ ਸੀ ਸਾਡੇ ਕੋਲ ਵੀ ਦੋ ਬੱਚੇ ਆ ਤੁਹਾਡੇ ਵੀ ਸ਼ਾਮ ਨਾਮ ਨੂੰ ਲੈ ਕੇ ਜਾਂਦੇ ਨਾ, ਟਾਈਮ ਦੱਸਦੇ ਆ ਵੀ ਕਿੱਦਣ ਆਉਂਦੇ ਲੈਣ ਵਾਸਤੇ, ਵੀ ਇੰਨਾ ਟਾਈਮ ਹੋ ਗਿਆ ਪੇਕੇ ਬੈਠੇ ਨੂੰ।
ਪੁਲਿਸ 'ਚ ਰਿਪੋਰਟਾਂ ਰਿਪੋਰਟਾਂ ਮੇਰੇ ਨਾਂ ਤੇ ਸਾਰਾ ਕੁਝ ਇਹਨਾਂ ਨੇ ਆਪ ਨੇ ਕੀਤਾ ਹੋਇਆ। ਹੁਣ ਮੇਰੇ ਫੌਜ ਦੇ ਥਰੂ ਮੈਥੋਂ ਖਰਚਾ ਖੁਰਚਾ ਵੀ ਬਣਵਾ ਲਿਆ ਜੀ।
ਅੱਛਾ ਜੀ।
ਕਿੰਨਾ ਖਰਚਾ ਦਿੰਦੇ ਹੋ?
ਖਰਚਾ ਹਜੇ ਕੱਟਣ ਲੱਗ ਗਿਆ ਜੀ ਮੇਰਾ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਕੱਟ ਗਿਆ? ਕਿੰਨੇ ਕਾਇ ਕਿਸ਼ਤਾਂ ਕੱਟ ਗਈਆਂ?
ਇੱਕ ਕਿਸ਼ਤ ਗਈ ਜੀ ਮੇਰੀ।
ਇਹ ਤਾਂ ਕਹਿੰਦੇ ਇੱਕ ਰੁਪਈਆ ਆਇਆ ਭਾਈ ਪੈਸਾ?
ਨਹੀਂ ਜੀ, ਇੱਕ ਰੁਪਏ ਵੀ ਨਹੀਂ ਆਇਆ ਹਾਲੇ ਤੱਕ ਵੀ।
ਦੇਖੋ,
ਇਹਨਾਂ ਕੋਲੇ ਨਹੀਂ ਆਇਆ ਤਾਂ ਜੀ ਆ ਜਾਊਗਾ, ਕੋਈ ਗੱਲ ਨਹੀਂ, ਉਹ ਜਾਣਾ ਕਿੱਥੇ।
ਤੁਹਾਡਾ ਮਸਲਾ ਕਿਉਂ ਹੋਇਆ ਇੰਨਾ ਕ- ਕੜਤਣ ਕਿਵੇਂ ਵੱਧ ਗਈ ਪਤੀ ਪਤਨੀ ਚ?
ਇਹ ਆਪ ਹੀ ਵਧਾਉਣ ਵਾਲੇ ਆ ਜੀ, ਅਸੀਂ ਤਾਂ ਨਹੀਂ ਪਤਾ ਜੀ।
ਚਲੋ ਤੁਸੀਂ ਦੱਸ ਦਿਓ ਉਹਦਾ ਪੱਖ ਵੀ ਕਾਰਨ ਕੀ ਹੋਇਆ।
ਕਾਰਨ ਇਹੀ ਹੋਇਆ ਵੀ ਬਸ ਇਹ ਘਰੇ ਨਹੀਂ ਥੋੜਾ ਜਿਹਾ ਰਾਜੀ ਖੁਸ਼ੀ ਨਹੀਂ ਸੀ ਇਹ ਘਰੇ।
ਦਰਾਣੀ ਦਰਾਣੀ ਦੀਆਂ ਤਾਂ ਫੀਸਾਂ ਤੱਕ ਭਰਦੇ, ਉਹਨਾਂ ਨੂੰ ਪੇਕਿਆਂ ਤੱਕ ਲੈ ਕੇ ਜਾਂਦੇ ਮੇਰੇ ਘਰ ਵਾਲਾ, ਤੇ ਮੈਨੂੰ ਕਦੇ ਵੀ ਇਹ ਗੱਲ, ਜਦੋਂ ਵਿਆਹ ਹੋਇਆ ਸੀ ਉਦੋਂ ਜ਼ਰੂਰ ਲੈ ਕੇ ਜਾਂਦਾ ਸੀ, ਹੁਣ ਕਦੇ ਨਹੀਂ ਲੈ ਕੇ ਗਿਆ। ਹਰ ਇੱਕ ਚੀਜ਼ 'ਚ ਉਹਨੂੰ ਅੱਗੇ ਰੱਖਦੇ ਆ। ਇੱਥੇ ਤੱਕ ਕਿ ਵੱਡੇ ਬੱਚੇ ਦੀ ਉਹਨੂੰ ਇਹ ਵੀ ਗੱਲ ਕਹਿੰਦੀ ਹੈ ਮੇਰੀ ਸੱਸ ਵੀ ਮਾਂ ਵੀ ਉਹੀ ਹੈਗੀ ਛੋਟੇ, ਮਤਲਬ ਜੋ ਦਰਾਣੀ ਹੈਗੀ, ਵੀ ਉਹਨੂੰ ਤਾਂ ਮੰਮੀ ਕਿਹਾ ਕਰ। ਸਕੂਲ ਚੋਂ ਨੰਬਰ ਵਗੈਰਾ ਵੀ ਕਟਵਾਤਾ ਸੀ ਬੱਚੇ ਨੂੰ ਵੀ, ਇੱਕ ਵਾਰ ਲੈ ਗਏ ਸੀ ਉਹਨੂੰ, ਮੈਂ ਸਕੂਲ ਚੋਂ ਲੈ ਕੇ ਆਈ ਹੈਗੀ, ਵੀ ਮਤਲਬ ਉਹੀ ਤੇਰੀ ਮੰਮੀ ਹੈਗੀ, ਤੇਰੀ ਮੰਮੀ ਨੂੰ ਤਾਂ ਆਪਾਂ ਪਿੱਟਾਂਗੇ, ਵੀ ਉਹਨੂੰ ਪਿਟਾਈ ਕਰਾਂਗੇ, ਉਹਦੀ ਕੁੱਟਾਂਗੇ।
ਕਿਉਂ ਫੌਜੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਝੂਠ ਬੋਲ ਰਹੀ ਹੈ ਜੀ।
ਇਹ ਬਿਲਕੁਲ ਵੀ ਝੂਠ ਨਹੀਂ ਹੈ।
ਹਾਂਜੀ।
ਮੈਂ ਗੁਰੂ ਘਰ ਖੜੀ ਹਾਂ, ਮੈਂ ਦਰਬਾਰ ਸਾਹਿਬ ਦੇ ਵਿੱਚ ਖੜੀ ਹੋ ਕੇ ਕੋਈ ਝੂਠ ਨਹੀਂ ਬੋਲ ਰਹੀ, ਬਿਲਕੁਲ ਸੱਚ ਹੈ।
ਹੁਣ ਦੇਖ ਆਪਣਾ ਤੂੰ ਗੁਰੂ ਘਰ ਦੇ ਵਿੱਚ ਖੜੀਆਂ, ਦੇਖ ਝੂਠਾ ਦੋਸ਼ ਤਾਂ ਨਹੀਂ ਲਾਉਂਦੀ ਫੌਜੀ ਤੇ?
ਹਾਂਜੀ, ਮੈਂ ਬਿਲਕੁਲ- ਬਿਲਕੁਲ ਬਿਲਕੁਲ ਝੂਠਾ ਦੋਸ਼ ਨਹੀਂ ਲਾਉਂਦੀ ਫੌਜੀ ਤੇ, ਮੈਂ ਕੋਈ ਦੋਸ਼ ਨਾ ਹੀ ਲਾਇਆ ਨਾ ਹੀ ਮੈਂ ਲਾਵਾਂ। ਪਤੀ ਚ ਮੇਰੇ ਚ ਕੋਈ ਕਸੂਰ ਨਹੀਂ, ਦਰਾਣੀ ਤੇ ਸੱਸ ਹੀ ਮੇਰਾ ਘਰ ਨਹੀਂ ਬਸਣ ਦਿੰਦੀਆਂ, ਉਹ ਇਹਨੂੰ ਪਿੱਛੇ ਲਾਈਆਂ ਫਿਰਦੀਆਂ ਨੇ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਜੋ ਧੀਆਂ ਦੇ ਮਸਲੇ ਹੱਲ ਕਰਾਉਂਦੇ ਨੇ, ਧੀਆਂ ਦੇ ਘਰ ਵਸਾਉਂਦੇ ਨੇ, ਅੱਜ ਜਥੇਦਾਰ ਸ਼ੇਰ ਸਿੰਘ ਜੀ, ਜਥੇਦਾਰਨੀ ਮਨਪ੍ਰੀਤ ਕੌਰ, ਅੱਜ ਮਸਲੇ ਆਏ ਨੇ ਹਰਿਆਣੇ ਤੋਂ, ਹਰਿਆਣੇ ਦੇ ਪੰਜੌਰ ਤੋਂ ਮਸਲਾ ਆਇਆ, ਗੱਲਬਾਤ ਕਰਦੇ ਆ। ਹਾਂ ਭਾਈ, ਕੀ ਗੱਲਬਾਤ ਹੈ ਪੂਰੀ?
ਹਾਂਜੀ, ਮੈਂ ਮਤਲਬ ਪੰਜੌਰ ਸ਼ਹਿਰ ਚ ਵਿਆਹੀ ਹੋਈ ਹਾਂ ਜੀ, ਪਿੰਡ ਉਹਨਾਂ ਦਾ ਮੱਖ ਹੈ ਹੀ, ਰਹਿੰਦੇ ਇਸ ਟਾਈਮ ਤੇ ਪੰਜੌਰ ਹੈ ਪਿੰਡ, ਮੇਰਾ ਪਿੰਡ ਸੰਘਰੇੜੀ ਹੈ, ਮਤਲਬ ਦੋਨੋਂ।
ਸੰਘਰੇੜੀ ਜ਼ਿਲ੍ਹਾ ਮਾਨਸਾ ਚ?
ਹਾਂਜੀ, ਮਾਨਸਾ ਜ਼ਿਲ੍ਹਾ ਚ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਆਪਣੇ ਵਿਆਹ ਨੂੰ?
ਮੈਂ ਵਿਆਹ ਨੂੰ ਮੇਰੇ ਨੂੰ ਸੱਤ ਸਾਲ ਤੋਂ ਜ਼ਿਆਦਾ ਹੋ ਗਏ ਜੀ।
ਸੱਤ ਸਾਲ ਹੋ ਗਏ।
ਹਾਂਜੀ, ਦੋ ਹਜ਼ਾਰ ਸਤਾਰਾਂ ਦਸੰਬਰ ਚ ਹੋਇਆ ਸੀਗਾ।
ਅੱਛਾ, ਬੱਚੇ ਕਹੇ ਨੇ?
ਬੱਚੇ ਦੋ ਹੈ, ਇੱਕ ਮੇਰਾ ਬੇਟਾ ਛੋਟਾ ਆਸੇ ਡੇਢ ਸਾਲ ਦਾ, ਇੱਕ ਸਾਢੇ ਚਾਰ ਸਾਲ ਦਾ ਬੱਚਾ ਜੀ।
ਅੱਛਾ, ਹੁਣ ਪ੍ਰੋਬਲਮ ਕੀ ਹੈ ਜੇ ਕਹਿੰਦੀ ਮੇਨ?
ਮੇਨ ਪ੍ਰੋਬਲਮ ਦਰਾਣੀ ਦੀ ਹੈ, ਉਹਨੇ ਮਤਲਬ ਪੂਰੀ ਫੈਮਿਲੀ ਨੂੰ ਆਪਣੇ ਪਿੱਛੇ ਲਗਾਇਆ ਹੋਇਆ ਹੈਗਾ ਤੇ ਮੇਰੀ ਸੱਸ ਤੇ ਦਰਾਣੀ ਦੋਨੋਂ ਮਿਲ ਕੇ ਮੈਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ, ਕੁੱਟਮਾਰ ਕਰਦੀਆਂ, ਤੰਗ ਕਰਦੀਆਂ ਨੇਗੀਆਂ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਪੇਕੇ ਬੈਠੀ ਨੂੰ?
ਮੈਨੂੰ ਛੇ ਸੱਤ ਮਹੀਨੇ ਹੋ ਗਏ ਜੀ।
ਛੇ ਸੱਤ ਮਹੀਨੇ ਹੋ ਗਏ।
ਹਾਂਜੀ ਹਾਂਜੀ, ਕੋਈ ਉਹਨਾਂ ਦਾ ਫੋਨ ਮੈਸੇਜ ਕੁਝ ਨਹੀਂ ਆਇਆ, ਨਾ ਹੀ ਉਹਨਾਂ ਨੇ ਕੋਈ ਮਤਲਬ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਅਸੀਂ ਮਤਲਬ ਜੋ ਲੜਕੇ ਦੀ ਭੂਆ ਜੀ ਹੈ ਮੇਰੇ ਘਰ ਵਾਲੇ ਦੀ, ਉਹਨਾਂ ਨੇ ਪੰਚਾਇਤ ਕੀਤੀ ਸੀ ਉਹਨਾਂ ਦੇ ਮਾਖੇ ਪਿੰਡ 'ਚ, ਉੱਥੇ ਵੀ ਉਹ ਪੰਚਾਇਤ ਛੱਡ ਕੇ ਚਲੇ ਗਏ ਆ। ਉਹਨਾਂ ਦਾ ਮਤਲਬ ਜੋ ਲੈਟਰ ਪੈਡ ਤੇ ਲਿਖ ਕੇ ਉਹਨਾਂ ਨੇ ਦਿੱਤਾ ਗਿਆ ਜੀ।
ਠੀਕ ਹੈ, ਤੇ ਤੁਹਾਡਾ ਪਤੀ ਕੀ ਕੰਮ ਕਰਦਾ ਹੈ?
ਪਤੀ ਮੇਰਾ ਆ- ਫੌਜੀ ਹੈ ਜੀ।
ਫੌਜ 'ਚ ਹੈ?
ਹਾਂਜੀ।
ਕਿੱਥੇ ਕਰਦਾ ਡਿਊਟੀ?
ਡਿਊਟੀ ਇਸ ਟਾਈਮ ਉਹਨਾਂ ਦੀ ਸ਼੍ਰੀਨਗਰ ਹੈ ਜੀ।
ਸ਼੍ਰੀਨਗਰ ਹੈ।
ਹਾਂਜੀ।
ਤੇ ਫੌਜੀ ਸਾਹਿਬ ਨਾਲ ਨਹੀਂ ਗੱਲ ਹੋਈ ਕੋਈ? ਉਹ ਤੁਹਾਡੇ ਪੱਖ 'ਚ ਖੜਿਆ ਨਹੀਂ?
ਹਾਂਜੀ, ਉਹ ਮਤਲਬ ਐਸ ਪਹਿਲਾਂ ਮੇਰਾ ਪੂਰਾ ਪੱਖ ਲੈਂਦੇ ਸੀ, ਪਰ ਇਸ ਟਾਈਮ ਤੇ ਉਹ ਵੀ ਮਤਲਬ ਦਰਾਣੀ ਤੇ ਸੱਸ ਦੇ ਪਿੱਛੇ ਲੱਗਿਆ ਹੋਇਆ, ਉਹ ਬੱਚਿਆਂ ਤੱਕ ਫੋਨ ਮੈਸੇਜ ਕੁਝ ਨਹੀਂ ਕਰਦਾ ਜੀ।
ਅੱਛਾ, ਬਿਲਕੁਲ ਨਹੀਂ। ਹੁਣ ਕਿੰਨਾ ਟਾਈਮ ਹੋ ਗਿਆ ਤੁਹਾਡੀ ਗੱਲ ਹੋਈ ਨੂੰ ਪਤੀ ਨਾਲ?
ਸੱਤ ਅੱਠ ਮਹੀਨੇ ਹੋ ਗਏ।
ਉਸ ਜਦੋਂ ਮੈਂ ਉੱਥੇ ਹੁੰਦੀ ਸੀ, ਉਦੋਂ ਹੀ ਗੱਲ ਕਰਨੋਂ ਹਟਾਤਾ ਸੀ ਉਹਨਾਂ ਨੇ।
ਅੱਛਾ।
ਖਰਚਾ ਪਾਣੀ ਦੇਣੋਂ ਹਟ ਗਿਆ ਸੀ ਬਿਲਕੁਲ, ਮਤਲਬ ਇਕੱਲੀ ਨੂੰ ਅਲੱਗ ਬਿਠਾਤਾ ਸੀਗਾ। ਤੇ ਹੁਣ ਅ, ਕਾਫੀ ਟਾਈਮ ਹੋ ਗਿਆ ਮੈਨੂੰ ਮਤਲਬ ਪਿੰਡ ਆਈ ਨੂੰ ਵੀ, ਉੱਥੇ ਮਹੀਨਾ ਡੇਢ ਮਹੀਨਾ ਮਤਲਬ ਉਹਨਾਂ ਦੀ ਬਹੁਤ ਵੇਟ ਕੀਤੀ ਹੈ। ਮੈਂ ਫੌਜੀ ਨੂੰ ਖੁਦ ਵੀ ਫੋਨ ਲਗਾਏ ਆ, ਜੋ ਵਿੱਚ ਵਿਚਾਲੇ ਬੰਦੇ ਸੀਗੇ ਸਹਿਮਤੀ ਕਰਕੇ ਲੈ ਕੇ ਗਏ ਸੀਗੇ, ਉਹਨਾਂ ਨੂੰ ਵੀ ਫੋਨ ਲਗਾਏ। ਉਹਨਾਂ ਨੇ ਮਤਲਬ ਡਾਇਰੈਕਟ ਹੀ ਗੱਲ ਬੋਲਤੀ ਵੀ ਤੂੰ ਪੰਚਾਇਤ ਲੈ ਕੇ ਆ ਜਾ ਤੇ ਤਲਾਕ ਲੈ ਲੈ, ਨਿਬੜ ਲੈ।
ਨਿਬੜ ਲੈ।
ਹਾਂਜੀ।
ਤੇਰਾ ਸਹੁਰਾ ਤੇਰੇ ਪੱਖ 'ਚ ਹੈ?
ਨਾ ਜੀ, ਕੋਈ ਮੇਰੀ ਪੱਖ, ਕੋਈ ਮੇਰੀ ਸਪੋਰਟ ਨਹੀਂ ਕਰਦਾ। ਪਹਿਲਾਂ ਸ਼ੁਰੂ ਸ਼ੁਰੂ ਚ ਜਦੋਂ ਮਤਲਬ ਮੈਰਿਜ ਹੋਈ ਸੀ, ਉਦੋਂ ਮੇਰਾ ਸਹੁਰਾ ਪੂਰੀ ਸਪੋਰਟ ਕਰਦਾ ਸੀ, ਪਰ ਇਸ ਟਾਈਮ ਤੇ ਉਹ ਵੀ ਉਹਨਾਂ ਦੀ ਮਗਰ ਲੱਗਿਆ ਹੋਇਆ।
ਤੇਰੀ ਸੱਸ?
ਮੇਰੀ ਸੱਸ ਵੀ ਮਤਲਬ ਸੱਸ ਤਾਂ ਖੁਦ ਮਤਲਬ ਅ, ਲੜਾਈ ਕਰਦੀ ਹੈ, ਖੁਦ ਇੱਥੋਂ ਤੱਕ ਕਹਿੰਦੀ ਹੈ ਤੂੰ ਪੁਲਿਸ ਥਾਣੇ ਕਚਹਿਰੀ ਫੌਜ 'ਚ ਕਿਤੇ ਵੀ ਚਲੀ ਜਾ, ਮਤਲਬ ਅਸੀਂ ਤੈਨੂੰ ਵੀ ਮਤ- ਅ, ਕਿਸੇ ਪਾਸੇ ਰਾਹ ਨਹੀਂ ਦਿੰਦੇ ਹੈਗੇ।
ਮੇਨ ਕਾਰਨ ਨਹੀਂ ਕੁਛ ਨੂੰ ਸਾਹਮਣੇ ਆਇਆ ਵੀ ਕਿਉਂ?
ਮੇਨ ਕਾਰਨ ਕੁਛ ਨਹੀਂ ਦੱਸਦੇ, ਇਹਦੇ ਉੱਪਰ ਖੁਦ ਵੀ ਲਿਖਿਆ ਹੋਇਆ, ਪੰਚਾਇਤ ਦੇ ਸਾਹਮਣੇ ਵੀ ਕਹਿ ਕੇ ਗਏ ਆ ਵੀ ਇਹ ਕੁੜੀ ਦੋ ਜਾਣੇ ਜਿੰਨਾ ਕੰਮ ਕਰਦੀ ਹੈ ਮਤਲਬ ਪਾਸੇ ਤੋਂ ਸਹੀ ਹੈ।
ਬੱਚੇ ਨੂੰ ਫੜਾਓ ਜੀ ਉਧਰ, ਐਂ ਤਾਂ ਗੱਲ ਕਿਵੇਂ ਬਣੂਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਹਾਂਜੀ।
ਜਸਵੀਰ ਕੌਰ ਬੋਲਦੇ ਜੀ?
ਹਾਂਜੀ।
ਲਵਪ੍ਰੀਤ ਕੌਰ ਦੇ ਨੌ ਨੌ ਆਈ ਸੀ ਸਾਡੇ ਕੋਲ, ਬਹੂ ਆਈ ਤੁਹਾਡੀ, ਸ਼ਿਕਾਇਤ ਆਈ ਹੈ ਤੁਹਾਡੀ। ਇਹ ਤਰਨਾ ਦਲ ਅਰਬਾ ਖਰਬਾ ਜਥੇਦਾਰਨੀ ਮਨਪ੍ਰੀਤ ਕੌਰ ਬੋਲਦੇ, ਤੇ ਧੀਆਂ ਦੇ ਘਰ ਵਸਾਉਂਦੇ ਆ। ਨਿਹੰਗ ਸਿੰਘ ਫੌਜਾਂ ਬੋਲਦੇ ਵਾਹਿਗੁਰੂ।
ਅੱਛਾ ਜੀ, ਅੱਛਾ।
ਹਾਂਜੀ, ਤੁਹਾਡਾ ਪੱਖ ਸੁਣਨਾ ਸੀ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਇਹਨਾਂ ਬਾਰੇ। ਕਹਿੰਦੇ ਵੀ ਹੁਣ ਲੈਣ ਨਹੀਂ ਆਏ ਹੈਗੇ ਵੀ ਇਸ ਤਰ੍ਹਾਂ ਕਰਕੇ ਦੋ ਬੱਚੇ ਆ ਮੇਰੇ।
ਉਹ ਕੁਛ ਨਹੀਂ ਮੈਡਮ, ਉਹ ਮੇਰੇ ਹਸਬੈਂਡ ਨਾਲ ਗੱਲ ਕਰ ਲਓ, ਉਹਨਾਂ ਦਾ ਫੋਨ ਨੰਬਰ ਹੈਗਾ ਇਹਦੇ ਕੋਲ, ਉਹ ਲੈ ਲੈਣਗੇ ਤੇ ਉਹਦੇ ਨਾਲ ਗੱਲ ਕਰ ਲਓ।
ਨਾ ਤੁਸੀਂ ਵੀ ਦੱਸੋ ਨਾ ਪੱਖ, ਤੁਸੀਂ ਵੀ ਵਿਆਹ ਕੇ ਲਿਆਂਦੀ, ਤੁਹਾਡੀ ਵੀ ਕੁਛ ਲੱਗਦੀ ਅਸਲ ਨੌ ਆ ਤੁਹਾਡੀ।
ਨਹੀਂ, ਕੋਈ ਗੱਲ ਨਹੀਂ, ਫਿਰ ਅਸੀਂ ਦੱਸਾਂਗੇ ਕਿਤੇ ਬੈਠ ਕੇ ਦੱਸਾਂਗੇ, ਜਦੋਂ ਕਿਤੇ ਉਹ ਹੋਵਾਂਗੇ ਅਸੀਂ ਇਸੇ ਫੋਨ ਤੇ ਥੋੜਾ ਗੱਲ ਹੋ ਸਕਦੀ, ਫੋਨ ਤੇ ਕਿੰਨਾ ਕੁ ਦੱਸ ਦਾਂਗੇ ਤੁਹਾਨੂੰ।
ਚਲੋ ਤੁਸੀਂ ਸਾਨੂੰ ਟਾਈਮ ਦੱਸ ਦਿਓ ਕਿੱਦਣ ਮਿਲਦੇ ਸਾਨੂੰ, ਤੁਸੀਂ ਦੱਸ ਦਿਓ ਕਿੱਦਣ ਆ ਸਕਦੇ ਸਾਡੇ ਕੋਲ।
ਨਹੀਂ, ਤੁਸੀਂ ਕਿੱਥੇ ਬੋਲਦੇ ਹੋ?
ਮੂਨਕ ਤੋਂ।
ਅਸੀਂ ਤਰਨਾ ਦਲ ਅਰਬਾ ਖਰਬਾ ਬੋਲਦੇ ਆ, ਜਥੇਦਾਰਨੀ ਮਨਪ੍ਰੀਤ ਕੌਰ, ਨਿਹੰਗ ਸਿੰਘ ਫੌਜਾਂ ਮੂਨਕ ਤੋਂ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਂਦੇ ਨਾ, ਨੰਬਰ ਹੈਗਾ ਨਾ ਤਾਂ ਉਹਨਾਂ ਕੋਲ ਤੇ ਉਹਨਾਂ ਨਾਲ ਗੱਲ ਕਰ ਲਓ।
ਅੱਛਾ ਜੀ, ਚਲੋ ਠੀਕ ਹੈ।
ਹੈਗਾ ਨੰਬਰ ਆ ਦਿਓ ਜੀ।
ਨੰਬਰ ਹੈਗਾ ਤੁਹਾਡੇ ਕੋਲ? ਠੀਕ ਹੈ।
Name and reason for calling. I'll see if this person is available.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਲਵਦੀਪ ਬੋਲਦੇ ਜੀ, ਬ- ਫੌਜੀ ਬੋਲਦੇ ਲਵਦੀਪ?
ਹਾਂਜੀ ਹਾਂਜੀ।
ਹਾਂਜੀ, ਨਿਹੰਗ ਸਿੰਘ ਫੌਜਾਂ ਬੋਲਦੇ ਤੇ ਧੀਆਂ ਦੇ ਘਰ ਵਸਾਉਂਦੇ ਆ, ਮਨਪ੍ਰੀਤ ਕੌਰ ਜਥੇਦਾਰਨੀ ਬੋਲਦੀ ਆ ਜੀ।
ਹਾਂਜੀ ਹਾਂਜੀ।
ਤੁਹਾਡੀ ਵਾਈਫ ਆਈ ਸੀ ਸਾਡੇ ਕੋਲ ਵੀ ਦੋ ਬੱਚੇ ਆ ਤੁਹਾਡੇ ਵੀ, ਸ਼ਾਮ ਨਾਮ ਨੂੰ ਲੈ ਕੇ ਜਾਂਦੇ, ਨਾ ਟਾਈਮ ਦੱਸਦੇ ਆ ਵੀ ਕਿੱਦਣ ਆਉਂਦੇ ਲੈਣ ਵਾਸਤੇ, ਵੀ ਇੰਨਾ ਟਾਈਮ ਹੋ ਗਿਆ ਪੇਕੇ ਬੈਠੇ ਨੂੰ।
ਅੱਛਾ ਜੀ, ਤੇ ਇਹ ਕਿੱਥੋਂ ਬੋਲ ਰਹੇ ਹੋ ਮੈਡਮ ਜੀ ਤੁਸੀਂ?
ਅਸੀਂ ਬੋਲਦੇ ਵਾਹਿਗੁਰੂ ਜਾਖਲ ਤੋਂ ਹੀ।
ਅੱਛਾ, ਜਾਖਲ ਤੋਂ ਜੀ, ਠੀਕ ਹੈ ਜੀ।
ਹਾਂਜੀ।
ਤੇ ਮੇਰੀ ਵਾਈਫ ਨੇ ਤਾਂ ਜੀ ਆਪਣੇ ਹੀ ਉਹ ਕੀਤਾ ਹੋਇਆ ਨਾ ਸਾਰਾ ਕੁਝ।
ਹਾਂਜੀ।
ਪੁਲਿਸ 'ਚ ਰਿਪੋਰਟਾਂ ਰਿਪੋਰਟਾਂ ਮੇਰੇ ਨਾਂ ਤੇ ਸਾਰਾ ਕੁਝ ਇਹਨਾਂ ਨੇ ਆਪਣੇ ਕੀਤਾ ਹੋਇਆ। ਹੁਣ ਮੇਰੇ ਫੌਜ ਦੇ ਥਰੂ ਮੈਥੋਂ ਖਰਚਾ ਖੁਰਚਾ ਵੀ ਬਣਵਾ ਲਿਆ ਜੀ।
ਅੱਛਾ ਜੀ।
ਕਿੰਨਾ ਖਰਚਾ ਦਿੰਦੇ ਹੋ?
ਖਰਚਾ ਹਜੇ ਕੱਟਣ ਲੱਗ ਗਿਆ ਜੀ ਮੇਰਾ ਪੰਦਰਾਂ ਹਜ਼ਾਰ ਰੁਪਏ।
ਪੰਦਰਾਂ ਹਜ਼ਾਰ ਕੱਟ ਗਿਆ? ਕਿੰਨੇ ਕਾਇ ਕਿਸ਼ਤਾਂ ਕੱਟ ਗਈਆਂ?
ਇੱਕ ਕਿਸ਼ਤ ਗਈ ਜੀ ਮੇਰੀ।
ਇੱਕ ਰੁਪਇਆ ਨਹੀਂ ਆਇਆ।
ਇਹ ਤਾਂ ਕਹਿੰਦੇ ਇੱਕ ਰੁਪਈਆ ਆਇਆ ਭਾਈ ਪੈਸਾ ਕੋਈ?
ਨਹੀਂ ਜੀ, ਇੱਕ ਰੁਪਇਆ ਵੀ ਨਹੀਂ ਆਇਆ ਹਾਲੇ ਤੱਕ ਵੀ।
ਦੇਖੋ।
ਇਹਨਾਂ ਕੋਲੇ ਨਹੀਂ ਆਇਆ ਤਾਂ ਜੀ ਆ ਜਾਊਗਾ, ਕੋਈ ਗੱਲ ਨਹੀਂ, ਉਹ ਜਾਣਾ ਕਿੱਥੇ।
ਅੱਛਾ, ਤੁਹਾਡਾ ਮਸਲਾ ਕਿਉਂ ਹੋਇਆ ਇੰਨਾ ਕ- ਕੜਤਣ ਕਿਵੇਂ ਵੱਧ ਗਈ ਪਤੀ ਪਤਨੀ ਚ?
ਇਹ ਆਪ ਹੀ ਵਧਾਉਣ ਵਾਲੇ ਆ ਜੀ, ਅਸੀਂ ਤਾਂ ਨਹੀਂ ਵਧਾਈ।
ਚਲੋ ਤੁਸੀਂ ਦੱਸ ਦਿਓ ਉਹਦਾ ਪੱਖ ਵੀ ਕਾਰਨ ਕੀ ਹੋਇਆ।
ਕਾਰਨ ਇਹੀ ਹੋਇਆ ਵੀ ਬਸ ਇਹ ਘਰੇ ਨਹੀਂ, ਥੋੜਾ ਜਿਹਾ ਰਾਜੀ ਖੁਸ਼ੀ ਨਹੀਂ ਸੀ ਇਹ ਘਰੇ।
ਅੱਛਾ, ਰਾਜੀ ਵੀ ਕੰਮ ਨਹੀਂ ਕਰਦੀ ਜਾਂ ਕੋਈ ਹੋਰ ਆਪਾਂ ਕਹਿ ਦਿੰਦੇ ਆ
ਕੋਈ ਤੇ ਕਾਰਨ ਹੋਊਗਾ ਤਾੜੀ ਤੇ।
ਕੰਮ ਵਾਲੇ ਪਾਸੇ ਤਾਂ ਕੋਈ ਹੈ ਹੀ ਨਹੀਂ ਸੀ ਗੱਲਬਾਤ। ਕੰਮ ਵਾਲਾ ਤਾਂ ਮੈਂ ਜਿੱਥੇ ਵੀ ਗਿਆ ਨਾਲ ਕਿਤੇ ਨਹੀਂ ਲਿਖਾਇਆ ਵੀ।
ਚਰਿੱਤਰ ਵੱਲੋਂ ਪੁੱਛੋ। ਕੋਈ ਕੋਈ ਚਰਿੱਤਰ ਵੱਲੋਂ
ਚਰਿੱਤਰ ਵਾਲੇ ਪਾਸੇ ਵੀ ਕੋਈ ਉਂਗਲ ਨਹੀਂ ਚੱਕ ਰਿਹਾ ਜੀ ਮੈਂ।
ਨਾ ਇਹਨਾਂ ਦੇ ਤੇਰੇ ਘਰਦਿਆਂ ਦੇ,
ਕਿਹਨਾਂ ਦੇ ਤੇ?
ਤੇਰੀ ਪਤਨੀ ਠੀਕ ਹੈ ਸਾਰੇ ਪੱਖੋਂ?
ਸਾਰੇ ਪਾਸੋਂ ਪੱਖੋਂ ਠੀਕ ਹੈ। ਇਹਨੂੰ ਐ ਪੁੱਛੋ ਜੀ ਵੀ ਇਹ ਥਾਣੇ 'ਚ ਜਾਣ ਦੀ ਕੀ ਲੋੜ ਪਈ ਸੀ?
ਕਿਉਂ ਗਈਆਂ ਭਾਈ ਥਾਣੇ?
ਮੇਰੀ ਸੱਸ ਨੇ ਮੈਨੂੰ ਕੁੱਟਿਆ ਸੀਗਾ ਜੀ, ਮੇਰੇ ਪਤੀ ਸਾਹਮਣੇ ਬੈਠਾ ਸੀਗਾ ਤੇ ਮਤਲਬ ਇਹਨਾਂ ਨੇ ਇਹਨਾਂ ਨੂੰ ਵੀ ਮੈਂ ਰਿਕੁਐਸਟ ਕੀਤੀ ਸੀ, ਇਹਨਾਂ ਨੇ ਮ- ਮੇਰੀ ਕੋਈ ਬੇਨਤੀ ਸੁਣੀ ਨਹੀਂ। ਉਸ ਤੋਂ ਪਹਿਲਾਂ ਵੀ ਇਹ ਗੱਲ ਹੋ ਗਈ ਸੀ, ਪਰ ਅਸੀਂ ਪਰਿਵਾਰ ਦੇ ਵਿੱਚ ਹੀ ਮਸਲੇ ਸੁਲਝਾਉਂਦੇ ਸੀ, ਕਿਉਂਕਿ ਮੈਂ ਸੱਸ ਨੂੰ ਮਾਂ ਮੰਨਦੀ ਸੀਗੀ। ਮੈਨੂੰ ਇਹ ਸੀ ਚਲੋ ਮਾਂ ਨੇ ਘੂਰਿਆ ਜਾਂ ਸੱਸ ਨੇ ਘੂਰਿਆ ਜਾਂ ਇੱਕੋ ਹੀ ਗੱਲ ਹੁੰਦੀ, ਕਿਉਂਕਿ ਆਪਾਂ ਮਾਂ ਤੋਂ ਵੀ ਛੋਟੇ ਹੁੰਦੇ ਥੱਪੜ ਖਾਦੇ ਹੋਏ ਆ, ਕੋਈ ਗੱਲ ਨਹੀਂ।
ਹੂੰ,
ਪਰ ਮਤਲਬ ਉਹ ਹੁਣ ਦਰਾਣੀ ਦੇ ਵਿੱਚ ਮੇਨ ਰੋਲ ਆਉਂਦਾ, ਉਹ ਮਿਲ ਜੁਲ ਕੇ ਮੇਰੇ ਨਾਲ ਪਲਾਨ ਬਣਾ ਕੇ ਹੀ ਇਹ ਗੇਮਾਂ ਖੇਡਦੀਆਂ ਨੇ।
ਅੱਛਾ,
ਹਾਂਜੀ,
ਠੀਕ ਹੈ। ਸੁਣ ਲਿਆ ਜੀ ਫੌਜੀ ਸਾਹਿਬ?
ਨਹੀਂ ਜੀ, ਇਹ ਤਾਂ ਝੂਠ,
ਹੁਣ ਜਿਵੇਂ ਮੇਰੀ ਦਰਾਣੀ ਕਹਿੰਦੀ ਹੈ, ਸੱਸ ਮਤਲਬ ਉਵੇਂ ਹੀ ਕਰਦੀ ਹੈ। ਦਰਾਣੀ ਦਰਾਣੀ ਦੀਆਂ ਤਾਂ ਫੀਸਾਂ ਤੱਕ ਭਰਦੇ, ਉਹਨਾਂ ਨੂੰ ਪੇਕਿਆਂ ਤੱਕ ਲੈ ਕੇ ਜਾਂਦੇ ਮੇਰੇ ਘਰ ਵਾਲਾ, ਤੇ ਮੈਨੂੰ ਕਦੇ ਵੀ ਇਹ ਗੱਲ, ਜਦੋਂ ਵਿਆਹ ਹੋਇਆ ਸੀ ਉਦੋਂ ਜ਼ਰੂਰ ਲੈ ਕੇ ਜਾਂਦਾ ਸੀ, ਹੁਣ ਕਦੇ ਨਹੀਂ ਲੈ ਕੇ ਗਿਆ। ਹਰ ਇੱਕ ਚੀਜ਼ 'ਚ ਉਹਨੂੰ ਅੱਗੇ ਰੱਖਦੇ ਆ। ਇੱਥੋਂ ਤੱਕ ਕਿ ਵੱਡੇ ਬੱਚੇ ਦੀ ਉਹਨੂੰ ਇਹ ਵੀ ਗੱਲ ਕਹਿੰਦੀ ਹੈ ਮੇਰੀ ਸੱਸ ਵੀ ਮਾਂ ਵੀ ਉਹੀ ਹੈਗੀ ਛੋਟੇ, ਮਤਲਬ ਜੋ ਦਰਾਣੀ ਹੈਗੀ, ਵੀ ਉਹਨੂੰ ਤਾਂ ਮੰਮੀ ਕਿਹਾ ਕਰ। ਸਕੂਲ ਚੋਂ ਨੰਬਰ ਵਗੈਰਾ ਵੀ ਕਟਵਾਤਾ ਸੀ ਬੱਚੇ ਨੂੰ ਵੀ, ਇੱਕ ਵਾਰ ਲੈ ਗਏ ਸੀ ਉਹਨੂੰ, ਮੈਂ ਸਕੂਲ ਚੋਂ ਲੈ ਕੇ ਆਈ ਹੈਗੀ, ਵੀ ਮਤਲਬ ਉਹੀ ਤੇਰੀ ਮੰਮੀ ਹੈਗੀ, ਤੇਰੀ ਮੰਮੀ ਨੂੰ ਤਾਂ ਆਪਾਂ ਪਿੱਟਾਂਗੇ, ਵੀ ਉਹਨੂੰ ਪਿਟਾਈ ਕਰਾਂਗੇ, ਉਹਦੀ ਕੁੱਟਾਂਗੇ।
ਕਿਉਂ ਫੌਜੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ?
ਇਹ ਸਭ ਝੂਠ ਬੋਲ ਰਹੀ ਹੈ ਜੀ,
ਇਹ ਬਿਲਕੁਲ ਵੀ ਝੂਠ ਨਹੀਂ ਹੈ, ਮੈਂ ਗੁਰੂ ਘਰ ਖੜੀ ਹਾਂ, ਮੈਂ ਦਰਬਾਰ
ਹਾਂਜੀ,
ਝੂਠ ਹੈ ਜੀ ਬਿਲਕੁਲ।
ਸਾਹਿਬ ਦੇ ਵਿੱਚ ਖੜੀ ਹੋ ਕੇ ਕੋਈ ਝੂਠ ਨਹੀਂ ਬੋਲ ਰਹੀ, ਬਿਲਕੁਲ ਸੱਚ ਹੈ ਜੀ ਸੌ ਪਰਸੈਂਟ।
ਹੁਣ ਦੇਖ ਆਪਣਾ ਤੂੰ ਗੁਰੂ ਘਰ ਦੇ ਵਿੱਚ ਖੜੀਆਂ, ਦੇਖ ਝੂਠਾ ਦੋਸ਼ ਤਾਂ ਨਹੀਂ ਲਾਉਂਦੀ ਫੌਜੀ ਤੇ?
ਹਾਂਜੀ, ਮੈਂ ਬਿਲਕੁਲ ਨਾ ਬਿਲਕੁਲ ਬਿਲਕੁਲ ਝੂਠਾ ਦੋਸ਼ ਨਹੀਂ ਲਾਉਂਦੀ ਫੌਜੀ ਤੇ, ਮੈਂ ਕੋਈ ਦੋਸ਼ ਨਾ ਹੀ ਲਾਇਆ ਨਾ ਹੀ ਮੈਂ ਲਾਵਾਂ। ਪਤੀ 'ਚ ਮੇਰੇ 'ਚ ਕੋਈ ਕਸੂਰ ਨਹੀਂ, ਦਰਾਣੀ ਤੇ ਸੱਸ ਹੀ ਮੇਰਾ ਘਰ ਨਹੀਂ ਬਸਣ ਦਿੰਦੀਆਂ, ਉਹ ਇਹਨੂੰ ਪਿੱਛੇ ਲਾਈਆਂ ਫਿਰਦੀਆਂ ਨੇ। ਇਹਨੂੰ ਇਹ ਮਤਲਬ ਇਹਦਾ ਦਿਮਾਗ ਇੰਨਾ ਕੁ ਕੰਮ ਨਹੀਂ ਕਰ ਰਿਹਾ ਕਿ ਮੇਰੇ ਛੋਟੇ ਬੱਚੇ ਐ ਸੱਤ ਸਾਲ ਦੇ ਰੱਖ ਕੇ, ਸੱਤ ਸਾਲ ਵਿਆਹ ਨੂੰ ਹੋ ਗਏ, ਇੱਕ ਸਾਢੇ ਚਾਰ ਸਾਲ ਦਾ ਬੱਚਾ, ਇੱਕ ਡੇਢ ਸਾਲ ਦਾ, ਉਹਨਾਂ ਤੱਕ ਇਹ ਗੱਲਬਾਤ ਨਹੀਂ ਕਰ ਰਿਹਾ। ਮਤਲਬ ਉਹਨਾਂ ਨੂੰ ਇਹ ਗੱਲ ਕਹਿੰਦੇ ਮੇਰੇ ਘਰ ਵਾਲੀ 'ਚ ਕੋਈ ਕਸੂਰ ਨਹੀਂ ਕਿ ਤਲਾਕ ਲੈਣਾ, ਤਲਾਕ ਕਿਉਂ ਲੈਣਾ ਵੀ ਇਹ ਗੱਲ ਦੱਸੋ, ਜਦੋਂ ਮੇਰੇ 'ਚ ਕੋਈ ਕਸੂਰ ਹੀ ਨਹੀਂ ਹੈ। ਬੈਠ ਕੇ ਮੈਂ ਬੈਠ ਕੇ ਮਸਲਾ ਸੁਲਝਾਉਣਾ ਨਹੀਂ ਚਾਹੁੰਦੇ।
ਇਹਨਾਂ ਨੇ ਤਲਾਕ ਦਾ ਤਲਾਕ ਦਾ ਲਾਇਆ ਹੋਇਆ ਕੋਈ ਕੇਸ? ਕੋਈ ਫੌਜੀ ਸਾਹਿਬ ਨੇ ਤਾਂ ਨਹੀਂ ਲਾਇਆ ਤਲਾਕ ਦਾ?
ਨਾ ਜੀ, ਕੁਛ ਨਹੀਂ ਲਾਇਆ ਹੋਇਆ, ਬਸ ਕਹਿੰਦੇ ਆ। ਨਾ ਜੀ, ਫੌਜੀ ਨੇ ਕੁਛ ਨਹੀਂ ਲਗਾਇਆ, ਨਾ ਹੀ ਅਸੀਂ ਨੇ ਲਗਾਇਆ ਜੀ।
ਚਲੋ ਹੁਣ ਆਪਾਂ ਫੌਜੀ ਸਾਹਿਬ ਦਾ ਪੱਖ ਲੈ ਲਈਏ। ਹਾਂ ਦੱਸਿਓ ਜੀ ਆਪਣਾ ਫੌਜੀ ਸਾਹਿਬ ਜੀ।
ਆਪਣਾ ਆਏ ਆ ਵੀ ਜੀ, ਆਪਣਾ ਇਹ ਕੀਤਾ ਇਹਨਾਂ ਨੇ ਵੀ ਲੜਕੀ ਨੇ ਪੁਲਿਸ ਕਿਉਂ ਬੁਲਾਈ? ਪਹਿਲਾਂ ਤਾਂ ਮੇਰੀ ਇਹ ਗੱਲ ਸੁਣ ਦਾ ਜਵਾਬ।
ਉਸ ਤੋਂ ਬਾਅਦ ਤਾਂ ਸਮਝੌਤਾ ਹੋ ਗਿਆ ਸੀਗਾ, ਉਸ ਤੋਂ ਬਾਅਦ ਅਲੱਗ ਵੀ ਰਹਿਣ ਲੱਗ ਗਏ ਸੀਗੇ, ਤੇ ਅਲੱਗ ਦੇ ਵਿੱਚ ਕੋਈ ਮਤਲਬ ਜੋ ਸਮਝੌਤੇ 'ਚ ਲਿਖਿਆ ਸੀਗਾ ਉਹ ਇੱਕ ਵੀ ਇਹਨਾਂ ਨੇ ਪੁਆਇੰਟ ਹੈ ਜੋ ਮਤਲਬ ਹੱਲ ਨਹੀਂ ਕੀਤਾ ਹੈਗਾ।
ਪੁਲਿਸ ਤੋਂ ਬਾਅਦ ਕਹਿੰਦੇ ਸਮਝੌਤਾ ਵੀ ਹੋ ਗਿਆ ਸੀਗਾ।
ਜੋ ਵੀ ਹੈ ਸਾਡੇ ਮੇਰੇ ਗਹਿਣੇ ਗੱਟੇ ਡਾਕੂਮੈਂਟ ਸਭ ਕੁਝ ਉੱਥੇ ਹੀ ਪਿਆ ਸਹੁਰੇ ਘਰੇ, ਕੋਈ ਉਹ ਵੀ ਮੰਗਦੀ ਰਹੀ ਹਾਂ ਮੈਂ, ਕੁਛ ਨਹੀਂ ਲੈ ਕੇ ਆਈ, ਨਾ ਹੀ ਬੱਚੇ ਤੱਕ ਕੋਈ ਸਮਾਨ ਵਗੈਰਾ, ਸਿਰਫ ਦੋ ਮਤਲਬ ਜੋ ਹੈ ਮੰਜੇ ਗੱਦੇ ਤੇ ਥੋੜਾ ਬਹੁਤਾ ਰਾਸ਼ਨ ਪਾਣੀ ਦਾ ਸਮਾਨ ਮੇਰੇ ਕੋਲ ਪਹੁੰਚਦਾ ਸੀ। ਉਸ ਤੋਂ ਬਾਅਦ ਕੋਈ
ਤੇ ਇੱਕ ਫੌਜੀ ਸਾਹਿਬ ਇਹ ਕਹਿੰਦੇ ਵੀ ਥਾਣੇ 'ਚ ਜਾਣ ਦਾ ਤੇ ਇਹ ਹੈ ਵੀ ਸੱਸ ਨੇ ਮੇਰੇ ਪਤੀ ਦੇ ਸਾਹਮਣੇ ਮੈਨੂੰ ਕੁੱਟਿਆ ਸੀ, ਇਹ ਕਹਿੰਦੇ ਨੇ ਇਹ।
ਠੀਕ ਹੈ ਜੀ, ਮੈਂ ਮੰਨ ਲਿਆ ਥਾਣੇ 'ਚ ਇਹ ਗਈ ਹੈ ਕੁੱਟਮਾਰ ਦਾ ਕਰਕੇ।
ਉਸ ਤੋਂ ਪਹਿਲਾਂ ਵੀ ਇਹ ਗੱਲ ਹੋਈ ਸੀ।
ਇੱਕ ਮਿੰਟ,
ਇੱਕ ਮਿੰਟ, ਮੇਰੀ ਹੁਣ ਮੇਰੀ ਸੁਣ ਲਓ ਜੀ। ਥਾਣੇ 'ਚ ਇਹਨੇ ਇਹਨੇ ਕੁੱਟਮਾਰ ਦਾ ਲਿਖਾਇਆ ਇੱਥੇ ਪਿੰਜੋਰ, ਠੀਕ ਹੈ।
ਹਾਂਜੀ ਤੁਹਾਡੀ ਇਹ ਸੁਣਦੇ ਆ ਜੀ। ਹਾਂ
ਫਿਰ ਇਹਨਾਂ ਨੇ ਬੁਢਲਾਡੇ ਆ ਕੇ ਮੇਰੇ ਤੇ ਦਾਜ ਦਹੇਜ ਦੀ ਕਿਉਂ ਕੰਪਲੇਂਟ ਪਾਈ ਜੀ?
ਜੀ, ਕਿਉਂ ਜੀ ਲਾਈਏ ਦਾਜ ਦਹੇਜ ਦੀ?
ਜਦ ਦਾਜ ਦਹੇਜ ਦੀ ਜਦੋਂ ਕੋਈ ਹੋਰ ਕੋਈ ਹੋਰ ਕੋਈ ਮਤਲਬ ਇਹ ਤੁਹਾਡੇ ਸਾਹਮਣੇ ਹੀ ਦੱਸ ਰਹੇ ਹੈਗੇ ਵੀ ਇਹ ਚੀਜ਼ 'ਚ ਕੋਈ ਕਸੂਰ ਹੀ ਨਹੀਂ ਹੈ, ਫਿਰ ਇੱਕੋ ਹੀ ਮਤਲਬ ਮਸਲਾ ਹੱਲ ਹੁੰਦਾ ਕਿ ਉਹ ਦਾਜ ਦਹੇਜ ਦੇ ਪਿੱਛੇ ਹੀ ਮੈਨੂੰ ਕੁੱਟਦੇ ਮਾਰਦੇ ਹੋਣੇ ਆ, ਕਿਉਂਕਿ ਮੈਨੂੰ ਖੁਦ ਹੀ ਪੁਆਇੰਟ ਨਹੀਂ ਮਿਲ ਰਿਹਾ, ਮੈਨੂੰ ਕਿਉਂ ਮਤਲਬ ਤੰਗ ਕਰਦੇ ਹੈ।
ਤੇ ਕਿਉਂ ਜੀ ਇਕੱਠੇ ਪਤਾ ਕੀ ਹੈ ਫੌਜੀ ਸਾਹਿਬ,
ਮੈਨੂੰ ਮਤਲਬ ਮੈਂ ਗੱਲ ਕਰਨ ਦੀ ਵੀ ਬਹੁਤ ਕੋਸ਼ਿਸ਼ ਕੀਤੀ ਹੈ ਇਹਨਾਂ ਦੇ ਨਾਲ, ਪਤੀ ਦੇ ਨਾਲ, ਮਤਲਬ ਇਹ ਬੈਠ ਕੇ ਕਦੇ ਗੱਲ ਨਹੀਂ ਕਰਦੇ ਸੀਗੇ, ਫੋਨ ਤੇ ਵੀ ਤਾਂ ਜਲਦੀ ਕੱਟ ਦਿੰਦੇ ਸੀ। ਜੇ ਮਤਲਬ ਬੈਠ ਕੇ ਗੱਲ ਕੀਤੀ ਜਾਂਦੀ ਤਾਂ ਅੱਜ ਨਹੀਂ ਕੱਲ ਗੱਲ ਕਰਾਂਗੇ ਇਹ ਮਸਲੇ ਦੇ, ਮਤਲਬ ਐਵੇਂ ਕਰਦੇ ਕਰਦੇ ਦੋ ਤਿੰਨ ਸਾਲ ਲੰਘ ਚੁੱਕੇ ਸੀ।
ਫੌਜੀ ਸਾਹਿਬ ਕਤਲਾਂ ਦੇ ਵੀ ਆਪਾਂ ਦੇਖੇ ਨਿਬੇੜੇ ਹੋ ਜਾਂਦੇ ਨੇ, ਕੋਈ ਖਾਸ ਗੱਲ ਨਹੀਂ। ਤੁਸੀਂ ਜੇ ਕੋਈ ਗੱਲ ਬਣਦੀ ਹੈ ਇਕੱਠੇ ਹੋਣਾ ਚਾਹੁੰਦੇ ਹੋ ਪਤੀ ਪਤਨੀ?
ਨਹੀਂ ਨਹੀਂ ਜੀ, ਮੈਂ ਨਹੀਂ ਹੋਣਾ ਚਾਹੁੰਦਾ ਜੀ।
ਹਾਂਜੀ।
ਤੇ ਛਡਾਂਦਾ ਨਹੀਂ ਸੱਸ ਮਾਰਦੀ
ਨਹੀਂ ਨਹੀਂ, ਮੇਰੇ ਵਾਲੇ ਪਾਸੋਂ ਨਹੀਂ ਹੈ ਜੀ।
ਹਾਂਜੀ, ਉਹ ਕਹਿੰਦਾ ਵੀ ਮੈਂ ਮਾਰੂੰ।
ਅੱਛਾ, ਹੱਥ ਖੜੇ ਨੇ।
ਹਾਂਜੀ ਹਾਂਜੀ।
ਠੀਕ।
ਨਾ ਕਿਸ ਕਾਰਨ ਜਿਹੜੇ ਬੱਚੇ ਜੰਮੇ ਆ ਦੋ, ਉਹਨਾਂ ਦਾ ਕੌਣ ਹਰਜਾਨਾ ਭਰੂਗਾ ਦੱਸੋ? ਬੱਚਿਆਂ ਦਾ ਕੀ ਕਸੂਰ ਆ?
ਹਰਜਾਨਾ ਮੈਂ ਹਰਜਾਨਾ ਮੈਂ ਮੈਡਮ ਜੀ ਦੇਈ ਤਾਂ ਜਾਂਦਾ ਹੁਣ।
ਨਹੀਂ ਪਤਾ ਕੀ ਗੱਲ, ਆਪਾਂ ਪਹਿਲਾਂ ਵਿਆਹ ਤੇ ਕਰ ਲੈਨੇ ਆ ਹਨਾ, ਕੋਈ ਨਾ ਕੋਈ ਗੱਲ ਤੇ ਹੋ ਗਈ ਆ। ਪਹਿਲੀ ਗਲਤੀ ਤਾਂ ਤੁਹਾਡੀ ਆ, ਜਦੋਂ ਤੁਹਾਡੇ ਨਾਲ ਆਨੰਦ ਕਾਰਜ ਕਰਾ ਕੇ ਗਈ ਆ, ਤੁਹਾਡੇ ਸਾਹਮਣੇ ਤੁਹਾਡੀ ਮਾਂ ਕੁੱਟ ਰਹੀ ਆ, ਤੁਹਾਡੀ ਜ਼ਬਾਨ 'ਚ ਲਾਚੀਆਂ ਪਈਆਂ, ਤੁਸੀਂ ਨਹੀਂ ਰੋਕ ਸਕਦੇ ਸੀ ਵੀ ਮੇਰੀ ਜਨਾਨੀ ਆ, ਤੂੰ ਕੌਣ ਹੋਵੇ ਦਰਾਣੀ ਜਠਾਣੀ ਦੇ ਸਾਹਮਣੇ ਕੁੱਟਣ ਵਾਲੀ? ਤੁਸੀਂ ਵੀ ਤੇ ਕਹਿ ਸਕਦੇ ਸੀ, ਫਿਰ ਤੁਸੀਂ ਵੀ ਨਹੀਂ ਇਹਦਾ ਮਤਲਬ ਚਾਹੁੰਦੇ ਸੀ ਵੀ ਮੇਰਾ ਘਰ ਵਸੇ, ਫਿਰ ਤੁਸੀਂ ਵੀ ਚਾਹੁੰਦੇ ਸੀ ਵੀ ਮੇਰਾ ਤਲਾਕ ਹੋਵੇ, ਮੈਂ ਹੋਰ ਕੋਈ ਵਿਆਹ ਕਰਾਵਾਂ।
ਮੇਰੀ ਇੱਕ ਮਦਰ ਮੇਰੀ ਮਦਰ ਹੈ ਹੈਂਡੀਕੈਪ ਜੀ, ਠੀਕ ਹੈ।
ਹਾਂ,
ਮੈਂ ਤੁਹਾਡੇ ਸਾਹਮਣੇ ਲਿਆ ਕੇ ਖੜਾ ਕਰ ਦੂੰਗਾ, ਤੁਸੀਂ ਪੁੱਛ ਲਿਓ, ਦੇਖ ਲਿਓ ਵੀ ਹਾਂ ਭਾਈ ਇਹ ਕੁੱਟ ਸਕਦੀ ਹੈ ਕਿ ਨਹੀਂ ਕੁੱਟਿਆ ਜਾਣਾ।
ਤੇ ਫਿਰ ਐਵੇਂ ਤੇ ਕਰਾ ਨਹੀਂ ਸਕਦੀ ਕਾਰਵਾਈ ਆ, ਤੇ ਐਵੇਂ ਤੇ ਪੁਲਿਸ ਵੀ ਨਹੀਂ ਕਰਦੀ
ਕਦੋਂ ਦਾ ਟਾਈਮ,
ਮੈਂ ਕੀ ਕਹਿਣਾ ਜੀ,
ਰਿਪੋਰਟ। ਪੁਲਿਸ
ਕਦੋਂ ਆਪਾਂ ਆਮਣੇ ਸਾਹਮਣੇ ਕਦੋਂ ਹੋਈ ਹੈ ਫੌਜੀ ਸਾਹਿਬ?
ਆਹਮਣੇ ਸਾਹਮਣੇ ਤਾਂ ਜੀ ਹੁਣ ਹੋਣ ਦਾ ਕੀ ਫਾਇਦਾ, ਜਦੋਂ ਸਾਰਾ ਕੁਝ ਤਾਂ ਮੈਥੋਂ ਇਹ ਅੱਡ ਪਾਟੀ ਕਰਕੇ ਬਹਿ ਗਏ ਆਪਦਾ। ਇਹਨਾਂ ਨੇ ਕੋਈ ਇੱਕ ਇਹੋ ਜਿਹੀ ਜਗ੍ਹਾ ਛੱਡੀ ਹੈ ਵੀ ਜਿੱਥੇ ਨਾ ਇਹਨਾਂ ਨੇ ਐਪਲੀਕੇਸ਼ਨਾਂ ਦਿੱਤੀਆਂ ਹੋਣ? ਫੌਜ 'ਚ ਇਹਨਾਂ ਨੇ ਮੇਰਾ ਜਲੂਸ ਕਢਾਤਾ ਸਾਰੇ ਥਾਂ ਥਾਂ ਤੇ।
ਆ ਪਤਾ ਕੀ ਗੱਲ, ਜਿਹਦੇ ਬੱਚੇ ਦੀ ਜ਼ਿੰਦਗੀ ਬਰਬਾਦ ਹੁੰਦੀ ਹੋਵੇ ਨਾ, ਉਹਨੂੰ ਟਿਕਣਾ ਨਹੀਂ ਮਿਲਦਾ। ਜਿਨ੍ਹਾਂ ਦੀ ਧੀ ਬੈਠੀ ਹੋਵੇ ਨਾ ਘਰ ਦੇ ਵਿੱਚ, ਫੌਜੀ ਸਾਹਿਬ ਉਹਨਾਂ ਨੂੰ ਪਤਾ ਹੁੰਦਾ ਵਾ, ਠੀਕ ਆ।
ਨਾ ਬੱਚ- ਚਲੋ ਬ- ਬੱਚੇ ਤਾਂ ਫੌਜੀ ਸਾਹਿਬ ਤੁਹਾਡੇ ਹੀ ਨੇ।
ਬੱਚੇ ਮੇਰੇ ਆ ਜੀ, ਮੈਂ ਕਦੋਂ ਮਨਾ ਕਰ ਰਿਹਾ ਵੀ ਬੱਚੇ ਮੇਰੇ ਨਹੀਂ ਹੈ? ਬੱਚੇ ਦਾ ਮੈਂ ਇੱਕ ਸਾਲ ਹੋ ਗਿਆ ਜਵਾਕ ਆਰਮੀ ਸਕੂਲ 'ਚ ਪੜ੍ਹਦਾ ਸੀ, ਮਿੰਨਤਾਂ ਕਰ ਕਰਕੇ ਥੱਕ ਗਏ, ਇਹਨਾਂ ਦੇ ਪਿੰਡ ਦੇ ਸਰਪੰਚ ਕੋਲੇ ਵੀ ਆ ਕੇ ਮੁੜ ਗਏ ਵੀ ਭਾਈ ਜਵਾਕ ਨੂੰ ਪੜ੍ਹਾ ਲਓ ਉੱਥੇ ਆਰਮੀ ਸਕੂਲ 'ਚ। ਨਹੀਂ ਪੜ੍ਹਨ ਦਿੱਤਾ ਇਹ ਆਪ ਇਹਦੀ ਮੰਮੀ
ਠੀਕ ਹੈ।
ਇਹ ਕਹਿੰਦੇ ਵੀ ਇਕੱਲੇ ਬੱਚੇ ਨੂੰ ਛੱਡ ਦੋ, ਮਾਂ ਤੋਂ ਬਿਨਾਂ ਬੱਚਾ ਸਾਢੇ ਚਾਰ ਸਾਲ ਦਾ ਬੱਚਾ ਮਤਲਬ ਇਕੱਲਾ ਰਹਿ ਸਕਦਾ ਹੈਗਾ?
ਤੇ।
ਉਹਦੇ ਜਿਹਦਾ ਮਾਂ ਵੀ ਕੋਲੇ ਨਹੀਂ ਹੈ, ਪਿਓ ਵੀ ਨਹੀਂ, ਤਾਂ ਫਿਰ ਉਹਦਾ ਬਾਲੀ ਵਾਰਸ ਕੌਣ ਹੋਊਗਾ? ਇੱਕ ਛੋਟੇ ਬੱਚੇ ਨੂੰ ਮਾਂ ਤੋਂ ਅਲੱਗ ਕੀਤਾ ਜਾਂਦਾ ਹੈ।
ਦੇਖ ਲਓ ਫੌਜੀ ਸਾਹਿਬ, ਬੱਚੇ ਵਿਚਾਲੇ ਰੁੱਲ ਜਾਣਗੇ ਗਾਹਾਂ, ਫਿਰ ਬਾਪ ਪੁੱਛੂ ਹਰੇਕ ਵੀ ਤੁਹਾਡਾ ਪਿਤਾ ਕੌਣ ਹੈ, ਤੁਹਾਨੂੰ ਪਤੀ ਹੈ ਗੱਲਾਂ ਦਾ ਹਨਾ।
ਉਹ ਤਾਂ ਗੱਲਾਂ ਹੁਣ ਸਾਰੀਆਂ ਮੈਨੂੰ ਪਤਾ ਹੀ ਸੀਗੀਆਂ ਜੀ, ਪਰ ਹੁਣ ਇਹ ਇਹਨੇ ਤਾਂ ਕੋਈ ਕਸਰ ਨਹੀਂ ਛੱਡੀ ਕਿਸੇ ਪਾਸੇ।
ਇਹ ਵਾਹਿਗੁਰੂ ਪਤਾ ਕੀ ਗੱਲ, ਇਹ ਆਪ ਵੀ ਮੌਕਾ ਦੇਣਾ ਪੈਂਦਾ ਵਾ, ਵੱਡੀਆਂ ਵੱਡੀਆਂ ਗੱਲਾਂ ਹੋ ਜਾਂਦੀਆਂ ਤੇ ਕੁਛ ਵੀ ਨਹੀਂ ਹੈਗੇ ਮੈਟਲ, ਠੀਕ ਹੈ ਨਾ?
ਦੇਖ ਲਓ, ਲਾ ਲਓ ਲਵੇ ਗੱਲ।
ਇੱਕ ਵੀ ਮੌਕਾ ਨਹੀਂ ਦਿੰਦੇ।
ਬਹੁਤ ਵੱਡੇ ਵੱਡੇ ਹੋ ਜਾਂਦੇ, ਤੁਸੀਂ ਇੱਕ ਮੌਕਾ ਤੇ ਦੋ ਵੀ, ਫਿਰ ਤੁਹਾਡੇ ਮਨ ਦੇ ਵਿੱਚ ਕੀ ਚੱਲਦੀ ਪਈ ਇਹਨਾਂ ਬਾਰੇ ਵੀ ਮੈਨੂੰ ਤਲਾਕ।
ਕੋਈ ਅਹ, ਹੱਕ ਇਹਨਾਂ ਦਾ ਬਣਦਾ ਹੈ ਜਾਂ ਤੇਰੇ ਬੱਚਿਆਂ ਦਾ ਬਣਦਾ ਹੈ, ਤਾਂ ਆਪਾਂ ਨੂੰ ਵੀ ਮਾਂ ਬਾਪ ਨੇ ਦਿੱਤਾ ਕਿ ਨਾ ਹੱਕ, ਅਸੀਂ ਵੀ ਕਿਸੇ ਨੂੰ ਦੇਣਾ ਹੈ, ਜਿਹੜੇ ਅਸੀਂ ਔਲਾਦ ਜੰਮੀ ਹੈ।
ਹਾਂਜੀ ਹਾਂਜੀ, ਜੋ ਹੱਕ ਹੈ ਮੈਂ ਮੇਰੇ ਵਾਲੇ ਪਾਸੋਂ ਮੈਂ ਮਨਾ ਹੀ ਨਹੀਂ ਕੀਤਾ। ਮੈਂ ਪੰਚਾਇਤਾਂ 'ਚ ਵੀ ਅੱਜ।
ਬਸ ਫਿਰ ਬਸ ਫਿਰ ਤੁਸੀਂ ਸਾਨੂੰ ਟਾਈਮ ਦਿਓ ਤੇ ਆਪਦਾ ਸਾਡੇ ਨਾਲ ਬੈਠੋ, ਅਸੀਂ ਅੱਜ ਇਹਨਾਂ ਨੂੰ ਕਹਿ ਦਿੰਨੇ ਆ ਵੀ ਭਾਈ ਆਹ ਤਰੀਕ ਨੂੰ ਆਊਗਾ ਉਹ।
ਕੋਈ ਨਹੀਂ, ਕੋਈ ਨਹੀਂ।
ਹਾਂ, ਇਹ ਨਾ ਹੋਵੇ ਕੱਲ ਨੂੰ ਵੀ ਸਾਨੂੰ ਟਾਈਮ ਦੇ ਕੇ ਕਿਤੇ ਤੁਸੀਂ ਦੁਬਾਰੇ ਫੇਰ ਕੋਈ ਹੋਰ ਅੜਲੀਆਂ ਚੜੋ।
ਮੈਂ ਤਾਂ ਜੀ ਇਹਨਾਂ ਦੇ ਪਿੰਡ ਤੱਕ ਵੀ ਆਉਂਦਾ ਰਿਹਾ ਸੀ। ਪਿੰਡ ਦੇ।
ਚਲੋ ਇੱਕ ਵਾਰੀ ਟਾਈਮ ਹੋਰ ਦਿਓ ਫਿਰ।
ਤੁਸੀਂ ਸਾਨੂੰ ਸਾਡੇ ਕਰਕੇ ਇੱਕ ਵਾਰੀ ਟਾਈਮ ਦਿਓ, ਜੇ ਕੋਈ ਉਦੋਂ ਬਾਅਦ ਕੋਈ ਇਹਦੀ ਗਲਤੀ ਨਿਕਲਦੀ ਹੈ, ਉਹ ਅਸੀਂ ਆਪਦੀ ਲੈਟਰ ਪੈਡ ਤੇ ਲਿਖ ਕੇ ਦੇਵਾਂਗੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ, ਅਸੀਂ ਮਤਲਬ ਜਦੋਂ ਵਸਾਉਂਦੇ ਆ ਕੁੜੀ ਨੂੰ, ਆਪਦੀ ਕੁੜੀ ਇਹਨਾਂ ਦੇ ਮਾਂ ਪਿਓਾਂ ਦੀ ਮਤਲਬ ਅਸੀਂ ਜ਼ਿੰਮੇਵਾਰੀ ਨਹੀਂ ਦਿੰਦੇ, ਅਸੀਂ ਆਪਦੀ ਜ਼ਿੰਮੇਵਾਰੀ ਦੇਵਾਂਗੇ।
ਬਾਹਰ ਮੈਂ
ਨਹੀਂ, ਇਹਨਾਂ ਦਾ ਕੋਈ ਘਰ ਦਾ ਹੀ ਗੱਲ ਕਰ ਲੈਂਦਾ, ਇੰਨੀ ਦੂਰ ਜਾਣ ਦੀ ਤਾਂ ਲੋੜ ਹੀ ਨਹੀਂ ਪੈਣੀ ਸੀਗੀ ਜੀ।
ਕਿਸੇ ਦਾ ਫੋਨ, ਮੇਰਾ ਹੀ ਫੋਨ ਨਹੀਂ ਚੱਕਦੇ ਸੀਗੇ ਅੱਜ ਤੱਕ।
ਚਲੋ ਕੋਈ ਨਾ, ਅਸੀਂ ਕਿਹੜਾ ਕੋਈ ਅਸੀਂ ਅਸੀਂ ਵੀ ਤੁਹਾਡੇ ਮਾਂ ਪਿਓ ਹੀ ਆ, ਅਸੀਂ ਕਿਹੜਾ ਕੋਈ ਕੋਈ ਤਹਾਂ ਤੋਂ ਉਤਰੇ ਹੋਏ ਆ, ਅਸੀਂ ਲੋਕਾਂ ਦੇ ਫਾਇਦੇ ਹੀ ਕਰਦੇ ਆ, ਤੇਰੇ ਵਰਗਿਆਂ ਦੇ ਘਰ ਵਸਾਉਂਦੇ ਆ।
ਹੋ ਜਾਣੀਆਂ ਨੇ ਗੱਲਾਂ।
ਵਾਹਿਗੁਰੂ ਜੀ, ਮੇਰੀ ਗੱਲ ਸੁਣੋ, ਹੁਣ ਇਹਦੀ ਮਾਤਾ ਜੀ, ਇਹਦੇ ਮਾਸੜ ਜੀ, ਇਹਦਾ ਮਾਮੇ ਦਾ ਮੁੰਡਾ ਸਵੇਰੇ ਚਾਰ ਵਜੇ ਪਿੰਡੋਂ ਚੱਲੇ ਆ ਇੱਥੋਂ। ਉਹਨਾਂ ਦਾ ਹੱਕ ਨਹੀਂ ਬਣਦਾ ਸੀ ਵੀ ਸਾਡੇ ਘਰੇ ਆ ਕੇ ਗੱਲ ਕਰ ਲੈਣ? ਉਹ ਸਿੱਧੇ ਥਾਣੇ ਚਲੇ ਗਏ।
ਨਹੀਂ ਚਲੋ ਜਿਹੜਾ ਇੱਕ ਇੱਕ ਮਿੰਟ, ਐਦੋਂ ਪਹਿਲਾਂ ਜੋ ਵੀ ਕੁਝ ਹੋ ਗਿਆ ਸਾਨੂੰ ਨਹੀਂ ਪਤਾ, ਤੁਹਾਡੀ ਲੜਾਈ ਹੋਈ ਹੈ, ਤੁਹਾਡੀ ਪੜ੍ਹਾਈ ਹੋਈ ਹੈ, ਅਸੀਂ ਤਾਂ ਪਿਛਲੀਆਂ ਗੱਲਾਂ ਸਾਰੀਆਂ ਕਹਿੰਦਾ ਟੋਆ ਪੱਟ ਕੇ ਦਬਦੇ ਹੁੰਨੇ ਆ।
ਚਲੋ ਉਹਨਾਂ ਦੀ ਗਲਤੀ ਹੈ ਤੇਜ਼ੀ ਚ ਪਾਗੇ।
ਜਦੋਂ ਅਸੀਂ ਘਰ ਵਸਾਉਂਦੇ ਆ ਉਦੋਂ ਸਾਰਾ ਦੋਏ ਪਰਿਵਾਰਾਂ ਨੂੰ ਕਹਿੰਦੇ ਹੁੰਨੇ ਆ ਵੀ ਸਾਰਾ ਕੁਝ ਇਹਨੂੰ ਸਾਰਾ ਕੁਝ ਬੰਦ ਕਰਕੇ ਨਵੇਂ ਸਿਰੇ ਗੱਲ ਚਲਾਓ ਭਈ ਅੱਜ।
ਹਾਂਜੀ ਹਾਂਜੀ
ਅਸੀਂ ਤਾਂ ਦੁਬਾਰੇ ਨਵੇਂ ਸਿਰੋਂ ਗੱਲ ਚਲਾਵਾਂਗੇ। ਤੁਸੀਂ ਨੇ ਸਾਨੂੰ ਨਹੀਂ ਪਤਾ ਤੁਸੀਂ ਲੜੇ ਹੋ, ਵੱਢੇ ਹੋ, ਕੁੱਟੇ ਹੋ, ਤੁਹਾਡਾ ਕੋਰਟਾਂ ਚੱਲਿਆ, ਕੁਝ ਵੀ ਹੋਇਆ, ਉਹ ਅਸੀਂ ਸਾਰਾ ਕੁਝ ਖਤਮ ਕਰਕੇ ਤੁਹਾਡੀ ਗੱਲ ਅਸੀਂ ਨਵੇਂ ਦੁ- ਦੁਬਾਰੇ ਚਲਾਉਣੀ ਹੈ।
ਹਾਂਜੀ ਹਾਂਜੀ, ਕੋਈ ਨਹੀਂ, ਚਲਾ ਲਓ ਵਾਹਿਗੁਰੂ ਜੀ। ਮੇਰਾ ਬਸ
ਹਾਂ, ਇੱਕ ਮਿੰਟ।
ਹਾਂਜੀ।
ਹਾਂ, ਆਪਣਾ ਫੌਜੀ ਸਾਹਿਬ ਕਿਹੜੇ ਮਹੀਨੇ ਚ ਆ ਰਹੇ ਹੋ?
ਬਸ ਇਹ ਆ ਵੀ ਮੈਂ ਬਾਹਰ ਨਹੀਂ ਰਹਿਣਾ। ਮੈਂ ਦਸੰਬਰ ਜਾਂ ਜਨਵਰੀ ਚ ਆਊਂਗਾ ਜੀ।
ਚਲੋ ਫਿਰ ਤੁਹਾਡੇ ਨਾਲ ਸੰਪਰਕ ਰੱਖਾਂਗੇ ਜੀ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਰੱਖ ਲਓ ਜੀ, ਕੋਈ।
ਠੀਕ ਹੈ ਜੀ, ਧੰਨਵਾਦ ਜੀ।
ਓਕੇ ਜੀ, ਓਕੇ।